ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੀ ਸਰਕਾਰ ਆਉਂਦਿਆਂ ਹੀ ਅਫਰਾ ਤਫਰੀ ਦਾ ਮਾਹੌਲ ਹੈ। ਉਹਨਾਂ ਲੋਕਾਂ ਦੇ ਵਿੱਚ ਦਹਿਸ਼ਤ ਹੈ ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ। ਉੱਥੇ ਉਹਨਾਂ ਨੂੰ ਪਨਾਹ ਮਿਲਣ ਦੀ ਬਜਾਏ ਡਿਪੋਰਟੇਸ਼ਨ ਦਾ ਡਰ ਸਤਾਉਂਦਾ ਹੈ, ਕਿਉਂਕਿ ਜਹਾਜ਼ ਭਰ ਭਰ ਕੇ ਵੱਖੋ ਵੱਖਰੇ ਦੇਸ਼ਾਂ ਨੂੰ ਅਮਰੀਕਾ ਭੇਜ ਰਿਹਾ। ਜਿਹੜੇ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲਾ ਲੈ ਰਹੇ ਨੇ, ਉਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਬਹੁਤ ਸਾਰੇ ਲੋਕ ਵੱਖੋ ਵੱਖਰੇ ਛੋਟੇ-ਛੋਟੇ ਦੇਸ਼ਾਂ ਦੇ ਵਿੱਚ ਫਸੇ ਹੋਏ ਨੇ, ਕੋਈ ਨਿਕਾਰਾਗੁਆ, ਕੋਈ ਪਨਾਮਾ, ਕੋਈ ਐਕਵਾਡੋਰ, ਕੋਈ ਕਿਤੇ ਫਸਿਆ ਹੋਇਆ। ਔਰ ਉਹ ਸਾਰੇ ਦੇ ਸਾਰੇ ਲੋਕ ਜਿਨ੍ਹਾਂ ਦੇ ਕੋਲ ਕੋਈ ਕਾਗਜ਼ ਪੱਤਰ ਨਹੀਂ, ਕੋਈ ਪਾਸਪੋਰਟ ਨਹੀਂ, ਕੋਈ ਪੈਸਾ ਨਹੀਂ, ਉਹ ਨਾ ਤੇ ਵਾਪਸ ਜਾ ਸਕਦੇ ਨੇ, ਨਾ ਅਮਰੀਕਾ ਦੇ ਵਿੱਚ ਉਹ ਦਾਖਲਾ ਲੈ ਸਕਦੇ ਨੇ। ਉਹਨਾਂ ਦੇ ਵਾਸਤੇ ਹੁਣ ਪੰਜਾਬੀ ਭਾਈਚਾਰਾ ਅੱਗੇ ਆਇਆ। ਪੰਜਾਬੀ ਭਾਈਚਾਰੇ ਨੇ ਅੱਗੇ ਆਣ ਕੇ ਉਹਨਾਂ ਦੀ ਮਦਦ ਦੇ ਵਾਸਤੇ ਗੁਹਾਰ ਲਗਾਈ ਹੈ। ਬਹੁਤ ਸਾਰੇ ਲੋਕ ਸੈਂਟਰਲ ਅਮਰੀਕਾ ਜਿਵੇਂ ਮੈਕਸੀਕੋ, ਗੁਆਟੇਮਾਲਾ, ਐਕਵਾਡੋਰ, ਨਿਕਾਰਾਗੁਆ, ਕੋਸਟਾਰਿਕਾ, ਪਨਾਮਾ ਆਦਿ ਦੇ ਵਿੱਚ ਫਸੇ ਨੇ, ਜੋ ਅਮਰੀਕਾ ਐਂਟਰ ਨਹੀਂ ਕਰ ਸਕਦੇ ਤੇ ਨਾ ਹੀ ਵਾਪਸ ਇੰਡੀਆ ਜਾ ਸਕਦੇ ਨੇ, ਕਿਉਂਕਿ ਉਹਨਾਂ ਦੇ ਕੋਲ ਪੇਪਰ ਵਰਕ ਤੇ ਪੈਸਾ ਕੁਝ ਵੀ ਨਹੀਂ ਬਚਿਆ। ਇਸ ਕਾਰਵਾਈ ਦੇ ਖਿਲਾਫ ਸੈਂਟਰਲ ਅਮਰੀਕਾ ਦੇ ਵਿੱਚ ਫਸੇ ਲੋਕਾਂ ਦੇ ਹੱਕ ਦੇ ਵਿੱਚ ਅਮਰੀਕਾ ਰਹਿੰਦੇ ਪੰਜਾਬੀਆਂ ਨੇ ਆਵਾਜ਼ ਚੁੱਕੀ ਹੈ। Consulate General of Indian Seattle office ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਜਿਨ੍ਹਾਂ ਨੇ ਹਰ ਤਰ੍ਹਾਂ ਦੀ ਮਦਦ ਦਾ ਭਰੋਸਾ ਦਿੱਤਾ ਹੈ। ਇਸ ਦੌਰਾਨ ਹਰਜੀਪਾਲ ਸਿੰਘ ਹੈਰੀ, ਹਰਪ੍ਰੀਤ ਪਰਮਾਰ, ਜਗਦੇਵ ਸਿੰਘ ਸੰਧੂ ਉਚੇਚੇ ਤੌਰ ਤੇ ਹਾਜ਼ਰ ਸਨ। ਅਮਰੀਕਾ ਰਹਿੰਦੇ ਪੰਜਾਬੀ ਉਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਹੋਇਆ ਹੈ ਔਰ ਜਿਹੜੇ ਕਿ ਉਹਨਾਂ ਲੋਕਾਂ ਦੀ ਮਦਦ ਕਰਨਗੇ, ਜਿਸ ਦੇ ਵਿੱਚ ਉਹਨਾਂ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ, ਜੋ ਇਸ ਵੇਲੇ ਤੁਹਾਡੇ ਟੀਵੀ ਸਕਰੀਨ ਦੇ ਉੱਪਰ ਫਲੈਸ਼ ਕਰ ਰਿਹਾ, ਦੋ ਜ਼ੀਰੋ ਛੇ ਛੇ ਜ਼ੀਰੋ ਚਾਰ ਬਾਈ ਸੌ। ਇਸ ਨੰਬਰ ਦੇ ਉੱਪਰ ਉਹ ਲੋਕ ਸੰਪਰਕ ਕਰ ਸਕਦੇ ਨੇ ਜਿਹੜੇ ਲੋਕ ਫਸੇ ਹੋਏ ਨੇ। ਉਹਨਾਂ ਲੋਕਾਂ ਦੀ ਮਦਦ ਵਾਸਤੇ ਇਸ ਸੈਂਟਰਲ ਅਮਰੀਕਾ ਦੇ ਵਿੱਚ ਉਹਨਾਂ ਨੂੰ ਖਾਣ ਪੀਣ ਦੇ ਕੱਪੜੇ ਜਾਂ ਹੋਰ ਵਸਤਾਂ ਮੁਹੱਈਆ ਕਰਵਾਈਆਂ ਜਾਣਗੀਆਂ। ਔਰ ਜੇਕਰ ਅਸੀਂ ਗੱਲ ਕਰਦੇ ਹਾਂ ਤੇ ਉੱਥੇ ਗੱਲ ਪੱਗ ਦੀ ਵੀ ਚੱਲੀ ਹੈ, ਦਸਤਾਰ ਦੀ ਵੀ ਚੱਲੀ ਹੈ ਕਿ ਦਸਤਾਰਾਂ ਉਤਾਰ ਉਤਾਰ ਕੇ ਪੰਜਾਬੀਆਂ ਨੂੰ ਜਿਹੜਾ ਭੇਜਿਆ ਜਾ ਰਿਹਾ, ਉਸ ਦੇ ਬਾਬਤ ਵੀ ਗੱਲਬਾਤ ਕੀਤੀ ਗਈ ਹੈ। ਔਰ ਉੱਥੇ ਐਡਮ ਸਮਿਥ ਵੱਲੋਂ ਇਹ ਭਰੋਸਾ ਦਿਵਾਇਆ ਗਿਆ ਕਿ ਪੂਰੀ ਤਰ੍ਹਾਂ ਦੇ ਨਾਲ ਪੱਗ ਦਾ ਸਤਿਕਾਰ ਕਾਇਮ ਰੱਖਿਆ ਜਾਵੇਗਾ। ਇਹਨਾਂ ਪੰਜਾਬੀ ਭਾਈਚਾਰੇ ਦੇ ਲੋਕਾਂ ਵੱਲੋਂ ਇਕੱਠਿਆਂ ਹੋ ਕੇ ਇਹ ਜੋ ਕੰਮ ਕੀਤਾ ਜਾ ਰਿਹਾ, ਉਸ ਦੀ ਚਾਰੇ ਪਾਸੇ ਤੋਂ ਸਰਾਹਨਾ ਕੀਤੀ ਜਾ ਰਹੀ ਹੈ।
ਹਾਂਜੀ ਭਾਜੀ।
ਯੂ ਐਸ ਗਵਰਨਮੈਂਟ ਦੀ ਸਖਤੀ ਦੇ ਚੱਲਦਿਆਂ ਜਿਹੜੇ ਸਦਰਨ ਬਾਰਡਰ ਹੈਗੇ, ਉਹ ਜਿਹੜੇ ਆਲਮੋਸਟ ਕਲੋਜ਼ ਕਰ ਦਿੱਤੇ ਗਏ ਹੈਗੇ। ਆਰਮੀ ਨੇ ਐਮਰਜੈਂਸੀ ਲਗਾ ਕੇ ਇਹ ਸਾਰੇ ਸਿਸਟਮ ਨੂੰ ਰੋਕ ਦਿੱਤਾ। ਸੋ ਇਹ ਸਾਰੇ ਕਾਸੇ ਦੇ ਚੱਲਦੇ ਜਿਹੜੇ ਲੋਕ ਇਸ ਟਾਈਮ ਇਨ ਟ੍ਰਾਂਜ਼ਿਟ ਨੇ ਬਾਕੀ ਕੰਟਰੀਆਂ ਤੋਂ ਯੂ ਐਸ ਦਾ ਬਾਰਡਰ ਕ੍ਰਾਸ ਕਰਨ ਵਾਸਤੇ, ਉਹਨਾਂ ਵਾਸਤੇ ਇੱਕ ਬੜੀ ਵੱਡੀ ਪ੍ਰੋਬਲਮ ਖੜ੍ਹੀ ਹੋ ਗਈ ਹੈ।
ਉਹ ਲੋਕ ਜਿਹੜੇ ਆ, ਨਾ ਤਾਂ ਹੁਣ ਉਹ ਬਾਰਡਰ ਕ੍ਰਾਸ ਕਰ ਸਕਦੇ ਆ, ਨਾ ਹੀ ਉਹ ਵਾਪਸ ਜਾ ਸਕਦੇ ਆ। ਸੋ ਉਹਨਾਂ ਵਾਸਤੇ ਉਹਨਾਂ ਨੂੰ ਇੱਕ ਬੜੀ ਵੱਡੀ ਪ੍ਰੋਬਲਮ ਉੱਥੇ ਆ ਗਈ ਆ। ਉਹ ਕੰਟਰੀ ਬਿਲਕੁਲ ਸੇਫ ਨਹੀਂ ਹੈਗੇ। ਸੈਂਟਰਲ ਅਮਰੀਕਾ ਦੇ ਜਿੰਨੇ ਵੀ ਕੰਟਰੀ ਕਾਫੀ ਗਰੀਬ ਹੈ ਤੇ ਬਹੁਤ ਹੀ ਜ਼ਿਆਦਾ ਅਨਸੇਫ ਨੇ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਸ- ਅਸੀਂ ਇੱਕ ਯੂ ਐਸ ਦੇ ਵਿੱਚ, ਵਾਸ਼ਿੰਗਟਨ ਯੂ ਐਸ ਏ ਦੇ ਵਿੱਚ ਇੱਕ ਟੈਂਪਰੇਰੀ ਆਫਿਸ ਸੈਟਅਪ ਕੀਤਾ, ਜਿਸ ਦੀ ਕੀ ਜੌਬ ਹੋਏਗੀ ਵੀ ਅਸੀਂ ਇੱਕ ਪੁਲ ਦਾ ਕੰਮ ਕਰਨਾ ਜਿਹੜੇ ਲੋਕ ਉੱਥੇ ਸਟਕ ਹੋ ਗਏ ਆ ਤੇ ਵਾਪਸ ਇੰਡੀਆ ਜਾਣਾ ਚਾਹੁੰਦੇ ਆ, ਪਰ ਕਈ ਕਾਰਨਾਂ ਕਰਕੇ ਉਹ ਵਾਪਸ ਨਹੀਂ ਜਾ ਸਕਦੇ, ਭਾਵੇਂ ਉਹ ਅ, ਜਿਹੜੇ ਕਾਰਨ ਨੇਗੇ ਉਹ ਪੇਪਰ ਵਰਕ ਵੀ ਕਾਰਨ ਹੋ ਸਕਦੇ ਆ ਜਾਂ ਉਹ ਫਾਈਨੈਂਸ਼ੀਅਲ ਕਾਰਨ ਵੀ ਹੋ ਸਕਦੇ ਨੇ, ਜਿਨ੍ਹਾਂ ਦੇ ਚੱਲਦਿਆਂ ਉਹ ਵਾਪਸ ਨਹੀਂ ਜਾ ਸਕਦੇ। ਸੋ ਸਾਡੀ ਜਿਹੜੀ ਕੋਸ਼ਿਸ਼ ਹੈਗੀ ਵੀ ਉਹਨਾਂ ਨੂੰ ਸੇਫ ਵਾਪਸ ਕਿਵੇਂ ਇੰਡੀਆ ਭੇਜਿਆ ਜਾ ਸਕਦਾ ਜੋ ਜਾਣਾ ਚਾਹੁੰਦੇ ਨੇ। ਉਹਦੇ ਵਾਸਤੇ ਅਸੀਂ ਇੰਡੀਅਨ ਕੌਂਸਲੇਟ ਦੇ ਥਰੂ ਇੰਡੀਅਨ ਗਵਰਨਮੈਂਟ ਦੇ ਨਾਲ ਅ, ਰਾਬਤਾ ਕਾਇਮ ਕੀਤਾ, ਜਿਨ੍ਹਾਂ ਨੇ ਕਿ ਸਾਨੂੰ ਭਰੋਸਾ ਦਵਾਇਆ ਵੀ ਸ- ਤੁਹਾਡੇ ਕੋਲੇ ਜਿੰਨਾ ਵੀ ਡਾਟਾ ਹੈ, ਜਿਹੜੇ ਵੀ ਲੋਕ ਉੱਥੇ ਸਟਕ ਫੀਲ ਕਰ ਰਹੇ ਹੈਗੇ, ਜਿਹੜੇ ਵਾਪਸ ਜਾਣਾ ਚਾਹੁੰਦੇ ਹੈਗੇ, ਉਹਨਾਂ ਨੂੰ ਸਾ- ਉਹਨਾਂ ਦਾ ਰਾਬਤਾ ਸਾਡੇ ਨਾਲ ਕਾਇਮ ਕਰਵਾਓ, ਤਾਂ ਜੋ ਅਸੀਂ ਉਹਨਾਂ ਦਾ ਪੇਪਰ ਵਰਕ ਰੈਡੀ ਕਰਕੇ ਉਹਨਾਂ ਨੂੰ ਸੇਫਲੀ ਇੰਡੀਅਨ ਕੌਂਸਲੇਟ ਜਾਂ ਇੰਡੀਅਨ ਐਮਬੈਸਡਰ ਦੇ ਥਰੂ ਇੰਡੀਆ ਵਾਪਸ ਲਿਆਂਦਾ ਜਾ ਸਕੇ।
ਹਾਂਜੀ ਭਾਜੀ।
ਸੈਂਟਰਲ ਅਮਰੀਕਾ ਫਸੇ ਹੋਏ ਲੋਕਾਂ ਦੀ ਹੈਲਪ ਲਈ ਇੱਕ ਨੰਬਰ ਜਾਰੀ ਕੀਤਾ ਗਿਆ ਹੈ, ਦੋ ਜ਼ੀਰੋ ਛੇ ਛੇ ਜ਼ੀਰੋ ਚਾਰ ਬਾਈ ਸੌ। ਪਲੀਜ਼ ਨੰਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡੇ ਇੱਕ ਸ਼ੇਅਰ ਨਾਲ ਕਾਫੀ ਕਿਸੇ ਦੀ ਹੈਲਪ ਹੋ ਸਕਦੀ ਹੈ।
ਮੀਟਿੰਗ ਸਾਡੀ ਕੱਲ ਕਾਂਗਰਸਮੈਨ ਐਡਮ ਸਮਿਥ ਦੇ ਨਾਲ ਹੋਈ ਆ ਵੀ ਆ ਜਿਹੜਾ ਅ, ਇੱਥੋਂ ਬੰਦੇ ਡਿਪੋਰਟ ਕੀਤੇ ਆ ਇੰਡੀਆ ਨੂੰ ਅੱਗੇ, ਤੇ ਉਹਨਾਂ ਦੀ ਜਿਹੜੀ ਇਹਨਾਂ ਨੇ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਕੀਤੀ ਆ ਤੇ ਅ, ਹੱਥਕੜੀਆਂ ਲਾਈਆਂ ਸੀ, ਪੱਗਾਂ ਉਤਾਰੀਆਂ ਹੋਈਆਂ ਸੀਗੀਆਂ। ਉਸ ਕਰਕੇ ਅਸੀਂ ਕਰਕੇ ਆਏ ਵੀ ਇਹ ਸਾਡਾ ਜਿਹੜਾ ਰਿਲੀਜੀਅਸ ਚਿੰਨ੍ਹ ਆ, ਜਿਹੜੀ ਪੱਗ ਆ, ਵੀ ਇਹਦੀ ਬੇਅਦਬੀ ਆ ਜੇ ਤੁਸੀਂ ਬੰਦਿਆਂ ਨੂੰ ਇਦਾਂ ਭੇਜਦੇ ਆ। ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਆ ਵੀ ਅਸੀਂ ਆਈਸ ਦੇ ਨਾਲ ਤੇ ਯੂ ਐਸ ਗਵਰਨਮੈਂਟ ਨਾਲ ਗੱਲ ਕਰਕੇ ਗਾਂਹ ਜਦੋਂ ਜੇ ਕੋਈ ਇਦਾਂ ਦਾ ਹੈਪਨ ਹੁੰਦਾ, ਕੋਈ ਡਿਪੋਰਟ ਕਿਸੇ ਨੂੰ ਕਰਦੇ ਆ, ਵੀ ਉਹ ਇੱਦਾਂ ਨਾ ਹੱਥਕੜੀਆਂ ਲਾਈਆਂ ਜਾਣਗੀਆਂ ਤੇ ਨਾ ਹੀ ਉਹਨਾਂ ਦਾ ਕੋਈ ਪੱਗ ਦਾ ਜਾਂ ਇਦਾਂ ਦਾ ਕੋਈ ਇਸ਼ੂ ਆਊਗਾ। ਜੇ ਕਿਸੇ ਨੂੰ ਕੋਈ ਹੋਊਗਾ ਤੇ ਫਿਰ ਅਸੀਂ ਉਹ ਵੀ ਗਾਂਹ ਵੀ ਗੱਲ ਉਹਨਾਂ ਨਾਲ ਕਰਾਂਗੇ। ਨੈਕਸਟ ਵੀਕ ਸਾਡੀ ਦੁਬਾਰਾ ਮੀਟਿੰਗ ਆ।